ਦੀ ਕਿ ਨਾ ਜੀ ਹਾਂਜੀ ਮੈਂ ਰਣਜੀਤ ਸਿੰਘ ਸੁਬਾਜਪੁਰ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜੂਨ ਲ ਕ੍ਰਾਂਤੀਕਾਰੀ ਜੀ ਕਿਹੜੀ ਮੰਗ ਲਗਾਈ ਹੈ ਅਸਲ ਚ ਟੋਲ ਪਲਾਜਾ ਬੰਦ ਨਹੀਂ ਅੱਜ ਕੀਤਾ ਟੋਲ ਪਲਾਜੇ ਅੱਜ ਫ੍ਰੀ ਕੀਤੇ ਆ ਇਸ ਰੋਸ ਵਜੋਂ ਕਿ ਪੰਜਾਬ ਦੇ ਕਿੰਨੇ ਜਿਹੜੇ ਜ਼ਿਲਾਂ ਦੇ ਵਿੱਚ ਡੱਕੇ ਹੋਇਆ ਸਰਕਾਰਾਂ ਨੇ ਪਿਛਲੇ 30 35 35 ਸਾਲਾਂ ਤੋਂ ਜੋ ਉਹਨਾਂ ਤੇ ਜੁਰਮ ਸਰਕਾਰ ਨੇ ਤੈਅ ਕੀਤੇ ਆ ਉਹਨਾਂ ਨੂੰ ਸਜ਼ਾਵਾ ਕੀਤੀਆਂ ਨੇ ਉਹ ਆਪਣੀਆਂ ਸਜ਼ਾਵਾ ਨੇ ਜਿਹੜੀਆਂ ਪੂਰੀਆਂ ਕਰ ਚੁੱਕੇ ਆ ਪਰ ਇੱਕੋ ਸਿੱਖ ਹੋਣ ਦੇ ਨਾਤੇ ਇੱਕੋ ਪੰਜਾਬੀ ਹੋਣ ਦੇ ਨਾਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਰੱਖਿਆ ਤੇ ਜੇਲ੍ਹਾਂ ਚੋਂ ਰਿਹਾ ਨਹੀਂ ਉਹਨਾਂ ਨੂੰ ਕੀਤਾ ਜਾ ਸਕਦਾ ਇਸ ਦੇ ਰੋਸ ਵਜੋਂ ਅਸੀਂ ਅੱਜ ਜਿਹੜੇ ਪੰਜਾਬ ਦੇ ਵਿੱਚ 13 ਟੋਲ ਪਲਾਜ਼ਾ ਜਿਹੜੇ ਉਹ ਲੋਕਾਂ ਨੂੰ ਉਹਦੇ ਚੋਂ ਫ੍ਰੀ ਕੀਤਾ ਕਿਉਂਕਿ ਅਸੀਂ ਦੇਖਦੇ ਹਾਂ ਕਿ ਭਾਰਤ ਦੇ ਵਿੱਚ ਰਹਿੰਦੇ ਹੋਏ ਤੇ ਅੱਡ-ਅੱਡ ਕਮਿਊਨਿਟੀਆਂ ਤੇ ਅੱਡ-ਅੱਡ ਕਾਨੂੰਨ ਲਾਗੂ ਹੁੰਦੇ ਆ ਕਿ ਇੱਥੇ ਜਿਹੜਾ ਸਿੱਖਾਂ ਦੇ ਕਾਨੂੰਨ ਹੋਰ ਨੇ ਇੱਥੇ ਹਿੰਦੂਆਂ ਤੇ ਹੋਰ ਨੇ ਇਹ ਆਮ ਜਨਤਾ ਤੇ ਹੋਰ ਨੇ ਆ ਕੱਲ ਰਾਮ ਰਹੀਮ ਆ ਜਿਹੜਾ ਬਲਾਤਕਾਰੀਆਂ ਵੀ ਐ ਤੇ ਉਹ ਕਾਤਲ ਵੀ ਐ ਤੇ ਕਈ ਕੇਸਾਂ ਦੇ ਵਿੱਚ ਉਹਨੂੰ 20 ਸਾਲ ਦੀ ਸਜ਼ਾ ਵੀ ਹੋ ਚੁੱਕੀ ਐ ਪਰ ਉਹਨੂੰ ਬਾਰ-ਬਾਰ ਪ੍ਰੋਲ ਦਿੱਤੀ ਜਾਂਦੀ ਆ ਅਸਲ 'ਚ ਕੀ ਆ ਵੀ ਇੱਕ ਵੋਟ ਰਾਜਨੀਤੀ ਜਿਹੜੀ ਸਰਕਾਰਾਂ ਨੇ ਮੂਰੇ ਕੀਤੀ ਹੋਈ ਐ ਉਹਦੇ ਤ ਤਹ ਤਹ ਤੋਂ ਉਹਨਾਂ ਨੂੰ ਰਿਹ੍ਹਾ ਕਰਦੇ ਆ ਤੇ ਸਿੱਖ ਬੁੱਧੀਜੀਵੀਆਂ ਵਾਂਗ ਸਿੱਖ ਯੋਧਿਆਂ ਵਾਂਗ ਜਿਹੜੇ ਹੋਰ ਬੁੱਧੀਜੀਵੀ ਆ ਲੋਕ ਜਿਹੜੇ ਕਿਸਾਨਾਂ ਦੇ ਹੱਕ 'ਚ ਮਜ਼ਦੂਰਾਂ ਦੇ ਹੱਕ 'ਚ ਲਿਖਦੇ ਆ ਬੋਲਦੇ ਆ ਭਾਵੇਂ ਉਹ ਪੱਤਰਕਾਰ ਹੋਣ ਭਾਵੇਂ ਉਹ ਜੀ ਚੈਨਲ ਵਾਲੇ ਕੋਈ ਨਿਊਜ਼ ਚੈਨਲ ਵਾਲੇ ਹੋਣ ਉਹਨਾਂ ਦੇ ਕਿਵੇਂ ਇਹ ਪਰਚੇ ਦਰਜ ਕਰਕੇ ਉਹਨਾਂ ਨੂੰ ਕਿਵੇਂ ਕਈ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਪਿਆ ਸੋ ਅਸੀਂ ਤੁਹਾਡੇ ਚੈਨਲ ਦਾ ਇਸ ਗੱਲੋਂ ਧੰਨਵਾਦ ਵੀ ਕਰਦੇ ਆ ਕਿ ਸਾਡੇ ਸਿੰਘਾਂ ਦੀ ਰਿਹਾਈ ਦੇ ਲਈ ਜੋ ਸਾਡੀਆਂ ਖਬਰਾਂ ਨੇ ਇਹ ਜਰੂਰ ਤੁਸੀਂ ਸਮਾਜ ਦੇ ਵਿੱਚ ਲੈ ਕੇ ਜਾਓਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਜੀ ਭਾਜੀ ਕੀ ਨਾਮ ਹੈ ਜਸਵਿੰਦਰ ਸਿੰਘ ਰਾਜਪੁਰਾ ਮੈਂ ਕੌਮੀਨ ਸਾਭ ਮੋਰਚੇ ਸਪੋਕਸਮੈਨ ਐ ਸੋ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਐ ਉਹ ਪਿਛਲੇ ਦਿਨੀ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਉਲਿੱਕਿਆ ਗਿਆ ਸੀਗਾ ਕਿ ਪੰਜਾਬ ਦੇ 13 ਟੋਲ ਪਲਾਜ਼ੇ ਬੰਦ ਕਰਨੇ ਨੇ ਪਰ ਅੱਜ ਦੀ ਤਰੀਕ ਦੇ ਅੰਦਰ 14 ਹੋ ਗਏ ਨੇ ਸੰਗਤਾਂ ਨੇ ਇੱਕ ਹੋਰ ਆਪਣੇ ਆਪ ਕਰਵਾਇਆ ਬੰਦ ਸਾਡੀ ਇਹੀ ਮੰਗ ਐ ਕਿ ਜਿਹੜੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਵੇਂ ਸਰਕਾਰਾਂ ਰਲੀਆਂ ਨੇ ਜਿਹੜੀ ਕੌਮੀਨ ਸਾਭ ਮੋਰਚੇ ਦੀ ਮੰਗਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਤੁਸੀਂ ਦੇਖੋ ਸਾਡੇ ਸਿੱਖ ਨੌਜਵਾਨਾਂ ਨੂੰ 30-30 ਸਾਲ ਹੋ ਗਏ ਨੇ 32-32 ਸਾਲ ਹੋ ਗਏ ਨੇ ਉਹ ਜੇਲ੍ਹਾਂ 'ਚ ਡੱਕੇ ਹੋਏ ਨੇ ਕਿਉਂ ਨਹੀਂ ਕੇਂਦਰ ਸਰਕਾਰ ਰਿਹਾ ਕਰਦੀ ਕਿਉਂ ਨਹੀਂ ਪੰਜਾਬ ਸਰਕਾਰ ਉਹਦੀ ਸਪਾਰਸ਼ ਕਰਦੀ ਸੋ ਉਸੇ ਦੇ ਵਿਰੋਧ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਰੋਜ਼ ਬੇਅਦਬੀਆਂ ਹੋ ਰਹੀਆਂ ਨੇ ਕੋਈ ਇਨਸਾਫ਼ ਦੀ ਗੱਲ ਨਹੀਂ ਇਸੇ ਰੋਸ ਤੇ ਵਿਰੋਧ ਦੇ ਵਿੱਚ ਅੱਜ ਅਸੀਂ ਕੌਮੀ ਇਨਸਾਫ਼ ਮੋਰਚੇ ਵੱਲੋਂ ਕਾਲ ਦਿੱਤੀ ਸੀਗੀ ਟੋਲ ਪਲਾਜ਼ੇ ਬੰਦ ਕਰਾਉਣ ਦੀ ਸੋ ਉਹ ਤੁਹਾਡੇ ਸਾਹਮਣੇ ਪੰਜਾਬ ਦੇ ਲੋਕਾਂ ਨੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਲੋਕ ਨੇ ਉਹਨਾਂ ਨੇ ਇਸ ਗੱਲ ਨੂੰ ਸਫਲ ਬਣਾਇਆ ਤੇ ਇਹਦੇ ਵਿੱਚ ਸਾਡੇ ਨਾਲ ਜਿਵੇਂ ਸਾਡੀਆਂ ਸਮੂਚੀਆਂ ਪੰਥਕ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਸਾਥ ਦਿੱਤਾ ਤੇ ਉਸ ਤੋਂ ਜਾਦੇ ਵੱਡਾ ਜਿਹੜਾ ਸਾਥ ਹੈ ਸਾਡਾ ਕਿਸਾਨ ਜਥੇਬੰਦੀਆਂ ਨੇ ਦਿੱਤਾ ਜਿਵੇਂ ਕਿ ਸਾਡੀ ਕ੍ਰਾਂਤੀਕਾਰੀ ਕਿਸਾਨੀ ਉਹਨਾਂ ਨੇ ਡਾਕਟਰ ਦਰਸ਼ਨਪਾਲ ਜੀ ਦੀ ਕ੍ਰਾਂਤੀਕਾਰੀ ਯੂਨੀਅਨ ਹੈਗੀ ਹੈ ਸਾਡੇ ਫੂਲ ਸਾਹਿਬ ਜੀ ਦੀ ਹੈਗੀ ਹੈ ਉਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਪਟੇੜੀ ਕਲਾ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ ਇੰਡੀਅਨ ਫਾਰਮਰ ਐਸੋਸੀਏਸ਼ਨ ਜਥੇਬੰਦੀ ਹੈ ਅਕਾਲੀ ਦਲ ਫਤਿਹ ਹੈਗਾ ਅਕਾਲੀ ਦਲ ਅੰਮ੍ਰਿਤਸਰ ਜਥੇਬੰਦੀ ਹੈ ਅਕਾਲ ਯੂ ਜਥੇਬੰਦੀ ਹੈ ਸਾਰੀ ਜਥੇਬੰਦੀਆਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਪੰਜਾਬ ਦੇ ਲੋਕਾਂ ਨੇ ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਲਦੀ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਵੱਡੀ ਫੇਰਕਾਲ ਦਿੱਤੀ ਜਾਊਗੀ ਤੇ ਪੰਜਾਬ ਦੇ ਲੋਕ ਤਿਆਰ ਰਹਿਣ ਕਿਸਾਨ ਜਥੇਬੰਦੀ ਸਿੱਧੂਪੁਰ ਉਹਦਾ ਬਹੁਤ ਵੱਡਾ ਸਾਡੇ ਮੋਰਚੇ ਨੂੰ ਪਹਿਲੇ ਦਿਨ ਤੋਂ ਸਾਥ ਰਿਹਾ ਅੱਜ ਵੀ ਪਹੁੰਚੇ ਨੇ ਸਾਰੀਆਂ ਹੀ ਜਥੇਬੰਦੀਆਂ ਦਾ ਅਸੀਂ ਮੋਰਚੇ ਵੱਲੋਂ ਧੰਨਵਾਦ ਕਰਦੇ ਆਂ ਕਾਰਨ ਕੀ ਮੰਨਦੇ ਹੋ ਦੋਦੀ ਸਿੰਘ ਆਦੀ ਵੀ ਆਹੀ ਜਿਹੜੇ ਲੰਬੇ ਸਮੇਂ ਤੋਂ ਚੱਲ ਰਿਹਾ ਚੰਡੀਗੜ੍ਹ ਵੀ ਮੋਰਚਾ ਲੱਗਿਆ ਅੱਜ ਵੀ ਜਥੇਬੰਦੀਆਂ ਵੱਲੋਂ ਕਾਲ ਕੀਤੀ ਗਈ ਟੋਲ ਫ੍ਰੀ ਕਾਰਨ ਕੀ ਮੰਨਦੇ ਹੋ ਕਾਰਨ ਇਹੀ ਹੈ ਕਿ ਇਸ ਮੁਲਕ ਦੇ ਅੰਦਰ ਘੱਟ ਗਿਣਤੀ ਕੌਮਾਂ ਨੂੰ ਦੱਬ ਕੇ ਕੁਚਲ ਕੇ ਡਰੜ ਕੇ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਹੁੰਦੀ ਹੈ ਉਹ ਵੋਟਾਂ ਹਾਸਲ ਕਰਦੀ ਹੈ ਅਰਜੀਵ ਗਾਂਧੀ ਕਿਵੇਂ ਪ੍ਰਧਾਨ ਮੰਤਰੀ ਬਣਿਆ ਇੰਨੀ ਵੱਡੀ ਕੌਮ ਦਾ ਕਤਲੇਆਮ ਕਰਕੇ ਉਹਨੂੰ 514 ਤੋਂ 414 ਜਿਹੜੀ ਸੀਟਾਂ ਲੋਕ ਸਭਾ ਦੀ ਮਿਲ ਗਈਆਂ ਨੇ ਇਹਦਾ ਮਤਲਬ ਕੀ ਹੈ ਇਹ ਸਾਫ਼ ਹੈ ਕਿ ਉਹ ਦੂਜੀ ਕੌਮਾਂ ਨੂੰ ਦੱਬ ਕੇ ਵੋਟ ਬੈਂਕ ਦੀ ਰਾਜਨੀਤੀ ਕਰਦੇ ਨੇ RAM RAI ਨੂੰ 50 ਦਿਨ ਦੀ ਕੋਰੋਨ ਮਿਲਦੀ ਹੈ ਜਿੱਥੇ ਬੰਦਿਆਂ ਨੂੰ ਨਹੀਂ ਮਿਲਦੀ ਉਹਦੇ ਕਾਰਨ ਕੀ ਮੰਨਦੇ ਦੇਖੋ ਇਹਦਾ ਜਿਹੜਾ ਵੱਡਾ ਕਾਰਨਾ ਜਿਹੜਾ RAM RAI ਮੈਂ ਇੱਕ ਸਰਕਾਰੀ ਸਾਧ ਜਦੋਂ ਇਹਨਾਂ ਦੇ ਬੰਦੇ ਨੇ ਉਹਨਾਂ ਨੂੰ ਪ੍ਰੋਲਾ ਵੀ ਮਿਲਦੀਆਂ ਨੇ ਉਹਨਾਂ ਨੂੰ ਜਮਾਨਤਾਂ ਦੇ ਵੀ ਆਉਂਦੇ ਨੇ ਪਰ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਆਪਣੀ ਉਮਰ ਕਾਇਤ ਤੋਂ ਵੀ ਦੁੱਗਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹ ਕਿਉਂ ਕਿਉਂ ਅਸੀਂ ਘਟਗਣਤੀ ਆ ਸਾਡੇ ਨਾਲ ਸ਼ੁਰੂ ਤੋਂ ਹੀ ਕੇਂਦਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਉਹ ਕੇਂਦਰ ਦੇ ਅਧੀਨ ਚੱਲਦੀ ਆ ਉਹਦੇ ਕਾਰਨ ਸਾਡੇ ਨਾਲ ਘਟਗਣਤੀਆਂ ਨਾਲ ਸ਼ੁਰੂ ਤੋਂ ੱੱਕਾ ਆਉਂਦਾ ਰਿਹਾ ਕੱਲ ਵੀ ਸਰਸੇ ਵਾਲੇ ਸਾਧ ਨੂੰ ਦੁਬਾਰੋ 50 ਦਿਨ ਦੀ ਪ੍ਰੋਬਲਮ ਮਿਦੀਆ ਪਰ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਸਜ਼ਾਵਾਂ ਡਬਲ ਪੂਰੀਆਂ ਕਰ ਚੁੱਕੇ ਨੇ ਫੇਰ ਵੀ ਉਹਨਾਂ ਨੂੰ ਜਿਹੜਾ ਨਾ ਪ੍ਰੋਬਲਮ ਮਿਲ ਰਹੀ ਆ ਨਾ ਉਹਨਾਂ ਨੂੰ ਜਿਵੇਂ ਆਪਾਂ ਕਹਿ ਲਿਆ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਵੀ ਆ ਗੱਲ ਬੇਅਦਬੀ ਦਾ ਇਨਸਾਫ ਦੀ ਵੀ ਆ ਕੋਈ ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਇੱਕ ਕਾਨੂੰਨ ਬਣੇ ਕਾਨੂੰਨ ਬਣੇ ਸਾਰੇ ਧਰਮਾਂ ਦੀ ਕਾਨੂੰਨ ਕੀ ਹੋਵੇ ਵੱਧ ਤੋਂ ਵੱਧ ਘੱਟੋ ਆਪਾਂ ਕਹਿ ਲਿਆ ਵੀ ਉਹਦੇ ਵਿੱਚ ਉਮਰ ਕੈਦੀ ਸਜ਼ਾ ਹੋਣੀ ਚਾਹੀਦੀ ਆ ਫਾਂਸੀ ਸਜ਼ਾ ਚਾਹੀਦੀ ਆ ਕਿਸੇ ਵੀ ਧਰਮ ਦੀ ਜੇ ਬੇਅਦਬੀ ਹੁੰਦੀ ਆ ਅਸੀਂ ਗੱਲ ਸਿਰਫ ਇਕੱਲੇ ਸਿੱਖ ਧਰਮ ਦੀ ਨਹੀਂ ਗੱਲ ਕਰਦੇ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਆ ਉੱਤੇ ਇੱਕ ਕੇਂਦਰ ਦੀ ਸਰਕਾਰ ਵੱਲੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ ਜਿਵੇਂ 328 ਰੂਪ ਨੇ ਉਹਨਾਂ ਦਾ ਹੁਣ ਤੱਕ ਲਾਪਤਾ ਨੇ ਉਹਨਾਂ ਦਾ ਨਹੀਂ ਪਤਾ ਲੱਗਿਆ ਬਾਈਬਲ ਕਲਾ ਚੋ ਗੋਲੀकांड ਹੋਇਆ ਉਹਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ ਆ 第三 ਸਰਕਾਰ ਆ ਚੁੱਕੀ ਆ ਪਹਿਲਾਂ ਕੈਪਟਨ ਸਰਕਾਰ ਨੇ ਵਾਅਦਾ ਕੀਤਾ ਵੀ ਅਸੀਂ ਜਿਹੜੀਆਂ ਸਜਾਵਾਂ ਦਵਾਂਗੇ ਇਹ ਸਰਕਾਰ ਵੀ ਉਸ ਗੱਲ ਤੋਂ ਭੱਜ ਚੁੱਕੀ ਆ ਗੱਲ ਕਿੱਥੇ ਆ ਇਹ ਸਰਕਾਰਾਂ ਨੇ ਇਹ ਬਣਦੀਆਂ ਨੇ ਪਰ ਸਾਡੇ ਨਾਲ ਇਹ ਦਗਾ ਕਮਾਉਂਦੀ ਕਿੰਨੇ ਵੇਰ ਤੱਕ ਟੋਲ ਪਲਾਜ ਬੰਦ ਰਹਿਣਗੇ ਇਹ ਅਸੀਂ ਅੱਜ 11 ਵਜੇ ਤੋਂ ਲੈ ਕੇ 2 ਵਜੇ ਤੱਕ ਸਾਰੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਪੰਥਕ ਜਥੇਬੰਦੀਆਂ ਨਾਲ ਇਕੱਠ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ ਜਿਹੜੇ ਉਹ ਫ੍ਰੀ ਕਰੇ ਠੀਕ ਹੈ ਬਰਾ